ਸੌਖਾ ਨਹੀਂ ਆਪਣਾ ਦੇਸ਼ ਛੱਡਣਾ।
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਮਰਜੀਤ ਸਿੰਘ, ਮੈਂ ਹੁਸ਼ਿਆਰਪੁਰੋਂ ਤੇ ਮੈਨੂੰ ਦੋ ਮਹੀਨੇ ਹੋ ਗਏ ਇੱਥੇ ਆਏ ਨੂੰ ਅਮਰੀਕਾ। ਛੋਟੇ ਛੋਟੇ ਹੁੰਦੇ ਸੀਗੇ, ਸ਼ੁਰੂ ਤੋਂ ਇਹੀ ਰੱਟ ਲਾਣੀ ਆ, ਪੜ੍ਹਨਾ ਵੀ ਨਹੀਂ, ਲੈ ਅਸੀਂ ਕੀ ਕਰਨਾ ਪੜ੍ਹ ਕੇ, ਅਮਰੀਕਾ ਚਲੇ ਹੀ ਜਾਣਾ। ਮਾਮੇ ਆ ਸਾਡੇ। ਛੋਟੇ ਹੁੰਦੇ ਜਵਾਨ ਹੋ ਗਏ, ਕਾਲਜ 'ਚ ਵੀ ਰਹੇ, ਐਸ਼ ਵੀ ਪੂਰੀ ਕੀਤੀ, ਬਾਪੂ ਨੇ ਪੂਰੀ ਕਰਾਈ, ਭਰਾ ਨੇ ਪੂਰੀ ਕਰਾਈ। ਦਿੱਲੀਓਂ ਚੜ੍ਹਿਆ, ਐਕਵਾਡੋਰ ਪੁੱਜਾ, ਐਕਵਾਡੋਰ ਪੁੱਜ ਕੇ ਤਾਂ ਮੁੜ ਕੇ ਕੋਲੰਬੀਆ ਡੋਂਕੀ ਲਾ ਲਈ, ਕੋਲੰਬੀਆ ਤੋਂ ਫਲਾਈਟ ਮੈਕਸੀਕੋ, ਮੈਕਸੀਕੋ ਤੋਂ ਆ ਗਏ ਅਮਰੀਕਾ ਕੰਧ ਟੱਪ ਕੇ। ਚਾਰ ਮਹੀਨੇ ਲੱਗ ਗਏ ਰਾਹਾਂ ਦੇ ਵਿੱਚ। ਅਮਰੀਕਾ ਅਮਰੀਕਾ ਕਰਦੇ ਸੀ, ਅਮਰੀਕਾ ਆ ਗਏ। ਘਰ ਸੀਗਾ, ਦੁਪਹਿਰ ਨੂੰ ਦੋ ਵਜੇ ਉੱਠਦਾ ਸੀ ਮੈਂ। ਬਾਪੂ ਨੇ ਵੀ ਕੁਛ ਨਹੀਂ ਕਹਿਣਾ, ਮਾਤਾ ਨੇ ਵੀ ਕੁਛ ਨਹੀਂ ਕਹਿਣਾ। ਦੋ ਭਰਾ ਵੱਡੇ ਪਹਿਲਾਂ ਹੀ ਬਾਹਰ, ਇੱਕ ਸਾਡਾ ਲਾਡਲਾ, ਚੱਲ ਕੋਈ ਨਹੀਂ ਕਰ ਲੈਂਦੇ ਆ, ਮੁੜ ਕੇ ਕੰਮ ਲੱਗੇ ਹੀ ਜਾਣਾ ਉੱਥੇ ਜਾ ਕੇ, ਕੰਮ ਹੀ ਕਰਨੇ ਆ ਸਾਰੀ ਉਮਰ। ਰੋਟੀ ਬੈੱਡ ਤੇ ਆਉਂਦੀ ਸੀਗੀ, ਬੈੱਡ ਤੇ ਹੀ ਭਾਂਡੇ ਰੱਖ ਕੇ ਸੌ ਜਾਣਾ ਦੁਬਾਰਾ। ਮਾਂ ਨੇ ਬਥੇਰਾ ਕਹਿਣਾ, ਉੱਠ ਕੇ ਰੋਟੀ ਤਾਂ ਪਾ ਲਿਆ ਕਰ, ਜਾ ਕੇ ਤਰਸੂੰਗਾ। ਕਹਿਣਾ ਸੀ, ਲੈ ਕੋਈ ਗੱਲ ਨਹੀਂ, ਉੱਥੇ ਬਣਾਇਆ ਕਰਨੀ ਆ, ਖਾਇਆ ਕਰਨੀ ਆ, ਐਸ਼ ਕਰਨੀ ਆ। ਕਰ ਰਹੇ ਆ ਐਸ਼ ਉੱਥੇ, ਕਦੀ ਕਦੀ ਕੁਛ ਖਾਈ ਜਾਣਾ, ਕਦੀ ਕੁਛ ਖਾਈ ਜਾਣਾ। ਮਾਤਾ ਨੂੰ ਕਹਿਣਾ ਉਹ ਬਣਾ, ਆਹ ਬਣਾ। ਇੱਥੇ ਤਾਂ ਭੁੱਖਾ ਵੀ ਸੌਂਦਾ। ਭੈਣ ਚੋਦ ਅਮਰੀਕਾ ਨੇ ਮਾਰ ਲਿਆ ਸਾਨੂੰ। ਲੋਕੀ ਕਹਿੰਦੇ ਆ ਤੀਜਾ ਮੁੰਡਾ ਵੀ ਚਲਾ ਗਿਆ। ਗਲਤੀ ਤਾਂ ਸਾਡੀ, ਕਿਸੇ ਨੂੰ ਅਸੀਂ ਦੋਸ਼ ਕੀ ਦੇਣਾ, ਕਿਸੇ ਨੂੰ ਗਲਤ ਕੀ ਕਹਿਣਾ। ਪਹਿਲਾਂ ਟੈਨਸ਼ਨਾਂ ਰਹੀਆਂ ਉੱਦਾਂ, ਜੇਲ੍ਹ ਚੋਂ ਬਾਹਰ ਨਿਕਲ ਜਾਈਏ, ਬੌਂਡ ਪੈ ਜੇ ਜਿੰਨਾ ਪੈਣਾ, ਬੌਂਡ ਵੀ ਪੈ ਗਿਆ। ਉੱਥੇ ਕਦੀ ਕਿਸੇ ਨਾਲ ਗੱਲ ਕਰਨੀ, ਕਦੀ ਕਿਸੇ ਯਾਰ ਦੋਸਤ ਤੋਂ ਚੱਲ ਜਾਣਾ, ਕਿਸੇ ਨੇ ਆ ਜਾਣਾ, ਕਮਰਾ ਭਰਿਆ ਰਹਿਣਾ। ਇੱਥੇ ਤਾਂ ਕਿਸੇ ਦਾ ਟਾਈਮ ਹੀ ਨਹੀਂ ਹੈਗਾ ਯਾਰ, ਕਿਸੇ ਨਾਲ ਗੱਲ ਕਰਨ ਦਾ ਵੀ ਟਾਈਮ ਕੋਲ ਹੈ ਨਹੀਂ। ਬਾਰਾਂ ਘੰਟੇ ਕੰਮ ਤੇ, ਮੁੜ ਕੇ ਜਾ ਕੇ ਰੋਟੀ ਦਾ ਦਿਲ ਕੀਤਾ ਖਾ ਲਈ, ਨਹੀਂ ਤਾਂ ਸੌਂ ਗਏ। ਰਿਸ਼ਤੇਦਾਰ ਕਹਿੰਦੇ ਹੋਣੇ ਆ, ਇਹਨਾਂ ਦੇ ਮਾਪਿਆਂ ਨੂੰ ਤਾਂ ਐਸ਼ ਆ। ਕਿਹਨੂੰ ਪਤਾ ਮਾਂ ਗੱਲ ਕਰਦੀ ਰੋਪੜ ਦੀ, ਜਦੋਂ ਦਿਲ ਤੇ ਜੋ ਬੀਤਦੀ ਵਾਲਾ ਜਿੰਨਾ ਹੋਈ ਹੋਈ ਜਾਣਦਾ। ਘਰ ਛੱਡਣਾ ਸੌਖਾ ਨਹੀਂ। ਲੋਕੀ ਕਹਿੰਦੇ ਬਾਹਰ ਆ ਗਿਆ।